ਕਹਿੰਦੇ ਹੁਣ ਢਾਕ ਪਲਾਹ ਵਰਗੇ, ਛਿਛਰੇ ਵਰਗੇ ਰੁੱਖਾਂ ਦੇ ਵਿੱਚੋਂ ਤਾਂ, ਬੂਟਿਆਂ ਦੇ ਵਿੱਚੋਂ ਤਾਂ ਚੰਦਨ ਦੀ ਸੁਗੰਧੀ ਆਉਣ ਲੱਗ ਪੈਂਦੀ ਹੈ, ਪਰ ਵਾਂਸ ਚੰਦਨ ਦੇ ਨੇੜੇ ਹੋਵੇ ਨਾ ਤੇ ਵਾਂਸ ਵਿੱਚੋਂ ਚੰਦਨ ਦੀ ਸੁਗੰਧੀ ਨਹੀਂ ਆਉਂਦੀ। ਵੱਡਾ ਤੇ ਹੈ, ਉੱਚਾ ਤੇ ਹੈ, ਪਰ ਗੁਣ ਕੋਈ ਐਸਾ ਐਸਾ ਖਾਸ ਉਹਦੇ ਪੱਲੇ ਨਹੀਂ। ਹੋਏਗੀ ਹੰਕਾਰੀ ਬੰਦੇ ਕੋਲ ਪਦਵੀ ਹੋਏਗੀ, ਦੌਲਤ ਹੋਏਗੀ, ਸ਼ੋਹਰਤ ਹੋਏਗੀ, ਪ੍ਰਭੁਤਾ ਹੋਏਗੀ, ਲੋਕ ਸਲਾਮਾਂ ਕਰਦੇ ਹੋਣਗੇ, ਡਰਦੇ ਹੋਣਗੇ, ਝਿਜਕਦੇ ਹੋਣਗੇ, ਬੜਾ ਕੁਝ ਹੋਏਗਾ, ਪਰ ਨਿਮਰਤਾਵਾਨ ਵਰਗੇ ਬੰਦੇ ਵਰਗੀ ਖੂਬੀ ਤੇ ਨਹੀਂ ਨਾ ਹੈ ਹੰਕਾਰੇ ਬੰਦੇ ਦੇ ਵਿੱਚ। ਹੰਕਾਰ ਦਾ ਵਿਖਾਵਾ ਹੀ ਹੁੰਦਾ, ਅੰਦਰ ਪੋਲ ਹੀ ਹੁੰਦਾ, ਅੰਦਰ ਖਾਲੀ ਹੁੰਦਾ, ਪੋਲ ਹੀ ਹੁੰਦਾ, ਅੰਦਰ ਖਾਲੀ ਹੁੰਦਾ। ਇੱਕ ਚੀਜ਼ ਹੈ ਕਿ ਬੜਾ ਛੋਟਾ ਬਿਰਖ ਹੈ ਚੰਦਨ ਦਾ, ਪਰ ਗੁਣ ਬੜੇ ਉੱਚੇ ਨੇ ਉਹਦੇ। ਇਹ ਖੂਬੀ ਵਾਂਸ ਵਿੱਚ ਨਹੀਂ ਹੋ ਸਕਦੀ। ਅਗਲੇ ਸ਼ਲੋਕ 'ਚ ਉਹਨਾਂ ਕਿਹਾ, ਕਬੀਰ ਬਾਂਸ ਬਡਾਈ ਬੁੱਢਿਆ, ਇਉ ਮਤ ਡੂਬੋ ਕੋਏ, ਚੰਦਨ ਕੈ ਨਿਕਟੇ ਬਸੈ, ਬਾਂਸ ਸੁਗੰਧ ਨਾ ਹੋਏ। ਕਹਿੰਦੇ ਹੁਣ ਢਾਕ ਪਲਾਹ ਵਰਗੇ, ਛਿਛਰੇ ਵਰਗੇ ਰੁੱਖਾਂ ਦੇ ਵਿੱਚੋਂ ਤਾਂ, ਬੂਟਿਆਂ ਦੇ ਵਿੱਚੋਂ ਤਾਂ ਚੰਦਨ ਦੀ ਸੁਗੰਧੀ ਆਉਣ ਲੱਗ ਪੈਂਦੀ ਹੈ, ਪਰ ਵਾਂਸ ਚੰਦਨ ਦੇ ਨੇੜੇ ਹੋਵੇ ਨਾ ਤੇ ਵਾਂਸ ਵਿੱਚੋਂ ਚੰਦਨ ਦੀ ਸੁਗੰਧੀ ਨਹੀਂ ਆਉਂਦੀ। ਚੰਦਨ, ਹੁਣ ਤੁਸੀਂ ਵੇਖੋ, ਬਾਂਸਰੀ ਜਿਹੜੀ ਹੈ ਉਹ ਵੀ ਵਾਂਸ ਦੀ ਬਣਦੀ, ਅੰਦਰੋਂ ਪੋਲ ਹੁੰਦਾ ਹੈ ਨਾ, ਖਾਲੀ ਹੁੰਦਾ, ਇਸ ਕਰਕੇ ਵੱਜਦੀ ਹੈ। ਕਬੀਰ ਜੀ ਕਹਿੰਦੇ ਨੇ ਬਾਂਸ ਦਾ ਰੁੱਖ ਜਿਹੜਾ ਬੜਾ ਉੱਚਾ ਹੁੰਦਾ ਹੈ, ਵੱਧਦਾ ਵੀ ਬੜੀ ਛੇਤੀ ਤੇ ਬੜਾ ਉੱਚਾ ਚਲਿਆ ਜਾਂਦਾ ਹੈ, ਉਹਦਾ ਕੱਦ ਚੰਦਨ ਨਾਲੋਂ ਕਿਤੇ ਜ਼ਿਆਦਾ ਹੈ, ਪਰ ਅੰਦਰੋਂ ਖੋਖਲਾ ਹੈ, ਖਾਲੀ ਹੈ। ਚੰਦਨ ਤੋਲਿਆਂ 'ਚ ਵਿਕ ਜਾਂਦਾ, ਉਹਦਾ ਕਿੰਨਾ ਕੁ ਮੁੱਲ ਪੈਂਦਾ। ਬਾਂਸ ਵਡਾਈ ਬੁੱਢਿਆ, ਉਹ ਆਪਣੀ ਵਡਿਆਈ 'ਚ ਹੀ ਮਾਨੋ ਡੁੱਬਿਆ, ਉਹਦੀ ਵਡਿਆਈ, ਵੱਡਾ ਤੇ ਹੈ, ਉੱਚਾ ਤੇ ਹੈ, ਪਰ ਗੁਣ ਕੋਈ ਐਸਾ ਐਸਾ ਖਾਸ ਉਹਦੇ ਪੱਲੇ ਨਹੀਂ। ਚੰਦਨ ਵਰਗਾ ਗੁਣ ਤੇ ਨਹੀਂ ਨਾ ਉਹਦੇ 'ਚ। ਹੋਏਗੀ ਹੰਕਾਰੀ ਬੰਦੇ ਕੋਲ ਪਦਵੀ ਹੋਏਗੀ, ਦੌਲਤ ਹੋਏਗੀ, ਸ਼ੋਹਰਤ ਹੋਏਗੀ, ਪ੍ਰਭੁਤਾ ਹੋਏਗੀ, ਲੋਕ ਸਲਾਮਾਂ ਕਰਦੇ ਹੋਣਗੇ, ਡਰਦੇ ਹੋਣਗੇ, ਝਿਜਕਦੇ ਹੋਣਗੇ, ਬੜਾ ਕੁਝ ਹੋਏਗਾ। ਨਿਮਰਤਾਵਾਨ ਬੰਦਾ ਨਾ ਇਹ ਚਾਹੁੰਦਾ ਤੇ ਨਾ ਉਹ ਵਿਖਾਉਂਦਾ ਤੇ ਨਾ ਹੀ ਉਹਦੇ ਕੋਲ ਹੁੰਦਾ ਹੈ। ਪਰ ਨਿਮਰਤਾਵਾਨ ਵਰਗੇ ਬੰਦੇ ਵਰਗੀ ਖੂਬੀ ਤੇ ਨਹੀਂ ਨਾ ਹੈ ਹੰਕਾਰੇ ਬੰਦੇ ਦੇ ਵਿੱਚ। ਕਬੀਰ ਜੀ ਸਾਨੂੰ ਸੁਚੇਤ ਕਰਦੇ ਨੇ, ਇਉਂ ਮਤ ਡੂਬੋ ਕੋਈ, ਇਸ ਤਰ੍ਹਾਂ ਤੁਸੀਂ ਨਾ ਡੁੱਬਣਾ, ਹੰਕਾਰ 'ਚ ਤੁਸੀਂ ਨਾ ਗਰਕਣਾ। ਹੰਕਾਰ ਦਾ ਵਿਖਾਵਾ ਹੀ ਹੁੰਦਾ, ਅੰਦਰ ਪੋਲ ਹੀ ਹੁੰਦਾ, ਅੰਦਰ ਖਾਲੀ ਹੁੰਦਾ, ਅੰਦਰ ਖਾਲੀ ਪ੍ਰੇਮ ਬਿਨ ਢਹਿ ਢੇਰੀ ਤਨ ਛਾਰ। ਫਿਰ ਫਰਮਾਉਂਦੇ ਨੇ, ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਜਿਹਨੂੰ ਪ੍ਰਭੁਤਾ ਦਾ ਮਾਣ ਹੋਵੇ ਨਾ, ਉਹ ਚੰਦਨ ਦੇ ਨੇੜੇ ਰਹਿ ਕੇ ਵੀ ਕੋਈ ਗੁਣ ਨਹੀਂ ਜੇ ਸਿੱਖਦਾ।
ਜਿਵੇਂ ਵਾਂਸ ਚੰਦਨ ਦੇ ਨੇੜੇ ਰਹਿ ਕੇ ਵੀ ਉਹਦੀ ਸੁਗੰਧ ਨੂੰ ਆਪਣੇ ਵਿੱਚ ਸਮਾਉਂਦਾ ਨਹੀਂ, ਧਾਰਨ ਨਹੀਂ ਕਰਦਾ, ਇਸੇ ਤਰ੍ਹਾਂ ਅਹੰਕਾਰੀ ਮਨੁੱਖ ਨਿਮਰਤਾਵਾਨ ਉੱਚਤਮ ਗੁਣਾਂ ਵਾਲੇ ਪੁਰਖ ਦੇ ਨੇੜੇ ਉਹਦੀ ਸੋਬਤ ਵਿੱਚ ਰਹਿ ਕੇ ਵੀ ਉਹਦੇ ਤੋਂ ਗ੍ਰਹਿਣ ਕੁਝ ਨਹੀਂ ਕਰ ਪਾਉਂਦਾ। ਉਹ ਅੰਦਰੋਂ ਖੋਖਲਾ ਹੁੰਦਾ, ਪਰ ਆਪਣੀ ਪ੍ਰਭਤਾ ਦੀ ਵਡਿਆਈ ਤੇ ਗਰੂਰ ਵਿੱਚ ਗਰਕਿਆ ਹੁੰਦਾ। ਜੋਬਨ ਧਨ ਪ੍ਰਭਤਾ ਕੈ ਮਦ ਮੈਂ ਐਨਿਸ ਰਹੈ ਦੀਵਾਨਾ।